ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਸਾਥੀਓ, ਕੱਲ੍ਹ ਹੜ੍ਹਾਂ ਦੀ ਮਾਰ 'ਚ ਆਏ ਲੋਕਾਂ ਦੀ ਮਦਦ ਕਰਨ ਦੀ ਖਾਤਰ ਜਿਹੜੀ ਆਪਾਂ ਵੱਡੀ ਮੀਟਿੰਗ ਕੀਤੀ ਹੈ ਬਰਨਾਲੇ ਦੇ ਵਿੱਚ, ਉਹ 'ਚ ਫੈਸਲਾ ਭਾਵੇਂ ਆਪਾਂ ਕਰ ਲਿਆ ਕਿ ਵੱਡੀ ਪੱਧਰ ਤੇ ਹੜ੍ਹ ਮਾਰ ਪੀੜਤ ਲੋਕਾਂ ਦੀ ਮਦਦ ਕਰਨੀ ਹੈ, ਪਰ ਇਹਦੇ ਵਿੱਚ ਇੱਕ ਹੋਰ ਜਿਹਦੀ ਖਾਤਰ ਮੈਂ ਅੱਜ ਵੀਡੀਓ ਪਾ ਰਿਹਾ ਹਾਂ, ਕਿਉਂਕਿ ਹਾਲਤਾਂ ਨੇ ਜਿਹੜੀਆਂ ਹੜ੍ਹ ਪੀੜਤ ਲੋਕਾਂ ਦੀਆਂ, ਉਹਦੇ ਵਿੱਚ ਬਹੁਤ ਮੰਦੀਆਂ ਹਾਲਤਾਂ ਨੇ। ਬਹੁਤ ਵੱਡਾ ਹਿੱਸਾ ਲੋਕਾਂ ਦਾ ਉਹ ਹੈ, ਕਿਸਾਨਾਂ ਦਾ, ਮਜ਼ਦੂਰਾਂ ਦਾ, ਜਿਹੜੇ ਅਜੇ ਘਰਾਂ ਦੇ ਵਿੱਚ ਨਹੀਂ। ਉਹਨਾਂ ਦੇ ਖਾਤਰ ਜੇ ਸਮੱਗਰੀ ਤੁਸੀਂ ਭੇਜਦੇ ਹੋ ਖਾਣ ਪੀਣ ਦੀ, ਤਾਂ ਉਹਨਾਂ ਦਾ ਲੰਗਰ ਪਾਣੀ ਦਾ ਪ੍ਰਬੰਧ ਤਾਂ ਉਹਨਾਂ ਨੂੰ ਕੀਤਾ ਜਾ ਸਕਦਾ। ਜਿਹੜੀ ਸਮੱਗਰੀ ਦੀ ਉਹਨਾਂ ਨੂੰ ਲੰਮੇ ਦਾ ਤੋਂ ਲੋੜ ਹੈ, ਜਿਹਦੇ ਵਿੱਚ ਤੂੜੀ ਹੈ, ਚਾਰਾ ਹੈ, ਉਹਨਾਂ ਦੇ ਰਹਿਣ ਵਾਸਤੇ ਦਾਣੇ ਨੇ, ਉਹਨਾਂ ਦੇ ਪਸ਼ੂਆਂ ਨੂੰ ਫੀਡ ਹੈ, ਜਾਂ ਜਿਹੜੀਆਂ ਦਵਾਈਆਂ ਨੇ, ਕੱਪੜੇ ਨੇ, ਮੰਜੇ ਨੇ, ਜਿਹੜੀ ਇਹ ਮਦਦ ਹੈ, ਇਹ ਓਨਾ ਚਿਰ ਤੱਕ ਜਿਹੜੇ ਪਿੰਡ ਨੇ, ਜਿਹੜੇ ਡੇਰੇ ਨੇ, ਜਿੱਥੇ ਪਾਣੀ ਖੜ੍ਹਾ ਹੈ, ਜਿੱਥੇ ਹੁਣ ਰਾਹ ਨਹੀਂ, ਜਿੱਥੇ ਰਾਹਤ ਪਹੁੰਚ ਨਹੀਂ ਰਹੀ, ਉਹ ਜਿੰਨਾ ਚਿਰ ਤੱਕ ਉਹਨਾਂ ਡੇਰਿਆਂ ਨੂੰ, ਉਹਨਾਂ ਪਿੰਡਾਂ ਨੂੰ ਸੜਕਾਂ ਨਹੀਂ ਬਣਦੀਆਂ, ਰਾਹ ਨਹੀਂ ਬਣਦਾ, ਓਨਾ ਚਿਰ ਰਾਹਤ ਉਹਨਾਂ ਕੋਲੇ ਜਾ ਨਹੀਂ ਸਕਦੀ। ਇਹ ਮੁਸ਼ਕਲ ਆਉਣੀ ਹੈ। ਇਸ ਕਰਕੇ ਲੰਗਰ ਪਾਣੀ ਦੀ ਮਦਦ ਜੇ ਪੀੜਤ ਕੈਂਪਾਂ ਵਿੱਚ ਲੋਕਾਂ ਨੂੰ ਮਦਦ ਕਰਨੀ ਹੈ, ਉਹ ਜ਼ਰੂਰ ਲੈ ਕੇ ਜਾਓ ਤੁਸੀਂ। ਪਰ ਇਹ ਲੰਮਾ ਚੱਲਣਾ ਹੈ, ਇਹ ਪ੍ਰੋਸੈਸ ਮਹੀਨਾ ਡੇਢ ਮਹੀਨਾ ਚੱਲ ਸਕਦਾ ਹੈ। ਇਸ ਕਰਕੇ ਇਹਦੀ ਤਿਆਰੀ ਰੱਖੋ ਕਿ ਸਾਰੇ ਪਿੰਡਾਂ ਦੇ ਵਿੱਚੋਂ ਤੂੜੀ, ਚਾਰਾ, ਪੱਠੇ ਦੇ ਰੂਪ ਦੇ ਵਿੱਚ, ਦਾਣੇ ਦੇ ਰੂਪ ਦੇ ਵਿੱਚ, ਫੀਡ ਦੇ ਰੂਪ ਦੇ ਵਿੱਚ, ਕਣਕ, ਕੱਪੜੇ, ਮੰਜੇ ਵਗੈਰਾ, ਜਿਹੀ ਜਿਹੀ ਮਦਦ ਆ ਜਿਹੜੀ ਆਪਾਂ ਨੂੰ ਲੰਮੇ ਦਾ ਤੋਂ ਲੋੜ ਹੈ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਘਰਾਂ ਦੇ ਵਿੱਚ, ਉਹ ਯਾਨੀ ਘਰੋਂ ਬੇਘਰ ਹੋਏ ਹੋਏ ਆ। ਉਹਨਾਂ ਦੀ ਮਦਦ ਕਰਨ ਵਾਸਤੇ ਆਪਾਂ ਨੂੰ ਪੂਰਾ ਤਿਆਰ ਰਹਿਣਾ ਚਾਹੀਦਾ ਹੈ। ਤੇ ਜਥੇਬੰਦੀ ਦਾ ਫੈਸਲਾ ਹੈ ਵੀ ਤਨ ਮਨ ਧਨ ਨਾਲ ਜਿੰਨੀ ਸਾਤੋਂ ਮਦਦ ਹੋ ਸਕੇ ਸਾਡੇ ਪੰਜਾਬ ਦੇ ਲੋਕ ਕਰਨ ਨੂੰ ਤਿਆਰ ਨੇ। ਤੁਸੀਂ ਦਰ ਦਰ ਤੇ ਜਾਓ, ਘਰਾਂ ਦੇ ਵਿੱਚੋਂ ਇਹ ਇਕੱਠੀ ਕਰਕੇ, ਤੂੜੀ ਵਗੈਰਾ ਇਕੱਠੀ ਕਰਕੇ ਉਧਰ ਨੂੰ ਪਹੁੰਚਾਉਣ ਦੀ ਖਾਤਰ ਲੰਮੇ ਦਾ ਤੋਂ ਤਿਆਰੀ ਕਰੋ। ਦੂਜੀ ਗੱਲ ਇਹ ਹੈ ਵੀ ਜਿਹੜੀ ਮਦਦ ਦੀਆਂ ਸਾਨੂੰ ਫੋਨ ਆਉਂਦੇ ਨੇ, ਸਾਥੀ ਫੋਨ ਕਰਦੇ ਨੇ ਵੀ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਹਾਂ ਤੇ ਸਾਨੂੰ ਕੋਈ ਥਾਂ ਨਹੀਂ ਮਿਲਦਾ, ਕਿਹਨੂੰ ਕਹੀਏ। ਅਸੀਂ ਉਹਨਾਂ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਵੀ ਜੇਕਰ ਕੋਈ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਵਾਸਤੇ ਸਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੈ, ਉਹ ਰਾਸ਼ੀ ਦੇ ਰੂਪ 'ਚ, ਕੋਈ ਨਗਦੀ ਦੇ ਰੂਪ 'ਚ ਦੇਣਾ ਚਾਹੁੰਦਾ ਹੈ, ਉਹ ਇੱਧਰ ਸੰਸਥਾ ਦੇ ਨਾਲ ਸੰਪਰਕ ਕਰ ਸਕਦਾ ਹੈ, ਤਾਂ ਕਿ ਉਸ ਮਦਦ ਨਾਲ ਉਹਨਾਂ ਦੇ ਵਿੱਚ ਦਵਾਈਆਂ ਬੂਟੀਆਂ ਦਾ, ਜਿਹੜੀ ਕਿ ਬਾਜ਼ਾਰੋਂ ਖਰੀਦਣ ਵਾਲੀਆਂ ਚੀਜ਼ਾਂ ਨੇ, ਉਹ ਲਿਜਾ ਕੇ ਉਧਰ ਮਦਦ ਦੇ ਰੂਪ 'ਚ ਕਿਸੇ ਹੋਰ ਸੰਸਥਾ ਦੀ ਮਦਦ ਨਾਲ ਉਹ ਕੈਂਪ ਦੇ ਵਿੱਚ ਅਸੀਂ ਉਹ ਮਦਦ ਕਰ ਸਕੀਏ। ਅਸੀਂ ਸਾਰੇ ਉਹਨਾਂ ਲੋਕਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਹੜ੍ਹ ਪੀੜਤਾਂ ਦੀ ਮਦਦ ਕਰਨਾ ਤਾਂ ਚਾਹੁੰਦੇ ਨੇ, ਉਹਨਾਂ ਦੇ ਐ ਭਰੋਸੇ ਨਹੀਂ ਕਿਸੇ ਤੇ ਵੱਜਦੇ, ਉਹ ਸਾਡੇ ਨਾਲ ਸੰਪਰਕ ਕਰਨ। ਉਹ ਧਨ ਰਾਸ਼ੀ ਦੇ ਰੂਪ ਦੇ ਵਿੱਚ, ਕਿਸੇ ਹੋਰ ਰੂਪ ਦੇ ਵਿੱਚ, ਜਿਸ ਤਰ੍ਹਾਂ ਦੀ ਵੀ ਉਹ ਮਦਦ ਕਰਨਾ ਚਾਹੁੰਦੇ ਨੇ, ਉਹ ਸਾਡੇ ਨਾਲ ਰਾਬਤਾ ਕਰਨ। ਤੇ ਅਸੀਂ ਆਸ ਕਰਾਂਗੇ ਪੰਜਾਬ ਦੇ ਲੋਕਾਂ 'ਚੋਂ ਵੀ ਜਿਵੇਂ ਹੁਣ ਤੁਸੀਂ ਵੱਡੀ ਪੱਧਰ ਤੇ ਬਹੁਤ ਮਦਦ ਵਜੋਂ ਜਾ ਰਹੀ ਹੈ, ਕੁਝ ਸਾਥੀ ਵੀਡੀਓ ਪਾ ਰਹੇ ਨੇ ਕਿ ਮਦਦ ਉੱਥੇ ਨਹੀਂ ਪਹੁੰਚ ਰਹੀ ਜਿਹੜੇ ਪੀੜਤ ਲੋਕ ਨੇ, ਕਿਉਂਕਿ ਉਹ ਲੋਕ ਨੇ, ਉਹ ਵੱਡੀਆਂ ਸੜਕਾਂ ਤੋਂ ਬਹੁਤ ਦੂਰ ਨੇ, ਡੇਰਿਆਂ 'ਚ ਬੈਠੇ ਨੇ। ਰਾਵੀ ਦੇ ਕੰਢੇ ਦਾ ਏਰੀਆ, ਇੱਧਰ ਫਾਜ਼ਿਲਕੇ ਦਾ ਏਰੀਆ, ਤਰਨਤਾਰਨ ਦਾ ਏਰੀਆ, ਯਾਨੀ ਇਹਨਾਂ ਲੋਕਾਂ ਨੂੰ ਉਧਰ ਜਿਹੜੇ ਬਿਆਸ ਦੀ ਮਾਰ ਹੇਠ ਆਏ ਹੋਏ ਪਠਾਨਕੋਟ ਦੇ ਪਿੰਡ ਨੇ, ਯਾਨੀ ਮਾਝੇ ਦੇ ਵਿੱਚ ਕਾਫੀ ਵੱਡੀ ਪੱਧਰ ਤੇ ਇਹੋ ਜਿਹੇ ਡੇਰੇ ਨੇ ਜਿੱਥੇ ਕੋਈ ਬੰਦਾ ਪਰਿੰਦਾ ਵੀ ਨਹੀਂ ਪਹੁੰਚਿਆ, ਜਿੱਥੇ ਉਹਨਾਂ ਨੂੰ ਹੈਲੀਕਾਪਟਰ ਰਾਹੀਂ ਉਹਨਾਂ ਦੇ ਘਰ ਵੀ ਲੈ ਕੇ ਆਏ ਨੇ। ਤਾਂ ਜਿਹੜੀ ਰਾਹਤ ਸਮੱਗਰੀ ਅਸੀਂ ਉਹਨਾਂ ਨੂੰ ਦੇਣਾ ਚਾਹੁੰਦੇ ਹਾਂ, ਉਹ ਸਾਂਭਣਗੇ ਤਾਂ ਤਾਂ ਹੀ ਨਾ, ਜੇ ਘਰ-ਬਾਰ ਉਹਨਾਂ ਦਾ ਆਪਦੇ ਘਰ ਹੋਣਗੇ ਉਹ, ਤਾਂ ਹੀ ਉਹ 6 ਮਹੀਨਿਆਂ ਦਾ ਰਾਸ਼ਨ, 4 ਮਹੀਨਿਆਂ ਦਾ ਰਾਸ਼ਨ ਉਹਨਾਂ ਕੋਲੇ ਜਾਊਗਾ, ਸਾਂਭ ਕੇ ਰੱਖਣਗੇ ਜੇ ਉਹ ਆਪਦੇ ਘਰ 'ਚ ਹੋਣਗੇ, ਜਾਂ ਉਹਨਾਂ ਦੇ ਢੱਠੇ ਘਰ ਨੂੰ ਸਵਾਰ ਮੁਰੰਮਤ ਕਰਨ ਵਾਸਤੇ ਕੋਈ ਮਦਦ ਹੋਊਗੀ, ਜਾਂ ਉਹਨਾਂ ਦੇ ਇਸ ਤੋਂ ਬਾਅਦ ਭੀੜ ਤੋਂ ਬਾਅਦ ਕੋਈ ਬਿਮਾਰੀਆਂ ਦਾ ਰੁਝਾਨ ਚੱਲ ਸਕਦਾ, ਉਹਦੀ ਦਵਾਈਆਂ ਬੂਟੀਆਂ ਦੀ ਮਦਦ ਦਾ ਹੋਊਗਾ। ਯਾਨੀ ਲੰਮੀ ਮਦਦ ਦੀ ਲੋੜ ਹੈ। ਇਹ ਐ ਨਹੀਂ ਹੈ ਵੀ ਇਹ ਹੁਣ ਇਹ 2-4 ਦਿਨਾਂ ਦੀ ਖੇਡ ਹੈ, ਹੁਣ ਕਹੋ ਹੜ੍ਹ ਪੀੜਤਾਂ ਦੀ ਮਦਦ ਵਾਲੀ ਗੱਲ ਚੱਲ ਰਹੀ ਹੈ ਤੇ ਪਿੱਛੋਂ ਜਾ ਕੇ ਇਹ ਦਮ ਟੁੱਟ ਜੇ ਤੁਹਾਡਾ। ਇਹ ਲੰਮੇ ਦਾਅ ਨਾਲ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਮੇਰੀ ਬੇਨਤੀ ਹੈ ਸਾਰੇ, ਮੇਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਆਗੂਆਂ ਨੂੰ ਸਾਰਿਆਂ ਨੂੰ ਬੇਨਤੀ ਹੈ, ਪੰਜਾਬ ਦੇ ਲੋਕਾਂ ਨੂੰ ਵੀ ਲੰਮੇ ਦਾਅ ਤੋਂ ਸਾਨੂੰ ਇਹਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੇ ਵੀ ਇਸ ਮਦਦ ਦਾ ਕਰਨ ਦਾ, ਜ਼ੋਰ ਨਾਲ ਮਦਦ ਕਰਨ ਦਾ ਫੈਸਲਾ ਲਿਆ ਤੇ ਲੰਮੇ ਦਾਅ ਤੱਕ ਮਦਦ ਕਰਨ ਦਾ ਫੈਸਲਾ ਕੀਤਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।